ਗੁਰਦੁਆਰਾ ਸ਼੍ਰੀ ਸੰਤ ਸਰ ਸਾਹਿਬ ਨਿਊ ਗੋਲਡਨ ਐਵਨਿਊ amritsar ਵੱਲੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀ ਖੁਸ਼ੀ ਦੇ ਵਿੱਚ ਕੱਢਿਆ ਗਿਆ ਨਗਰ ਕੀਰਤਨ। ਇਹ ਨਗਰ ਕੀਰਤਨ ਅਲੱਗ-ਅਲੱਗ ਥਾਵਾਂ ਤੇ ਲਿਜਾਇਆ ਗਿਆ, ਜਿਨ੍ਹਾਂ ਵਿੱਚੋਂ ਕਿ ਨਿਊ ਗੋਲਡਨ ਐਵਨਿਊ, ਜੋੜਾ ਫਾਟਕ, ਰਾਮ ਤਲਾਈ, ਮਾਲ ਮੰਡੀ ਆਦਿ ਸ਼ਾਮਲ ਹਨ। ਨਗਰ ਕੀਰਤਨ ਦਾ ਸੰਗਤ ਨੇ ਬੜੀ ਹੀ ਸ਼ਰਧਾ ਭਾਵਨਾ ਨਾਲ ਸਵਾਗਤ ਕੀਤਾ ਅਤੇ ਫੁੱਲਾਂ ਦੀ ਵਰਖਾ ਵੀ ਕੀਤੀ। ਨਗਰ ਕੀਰਤਨ ਤੋਂ ਬਾਅਦ ਚਾਰ ਵਜੇ ਤੋਂ ਰਾਤ ਬਾਰਾਂ ਵਜੇ ਤੱਕ ਸੰਤਸਰ ਗੁਰਦੁਆਰਾ ਸਾਹਿਬ ਵਿਖੇ ਕੀਰਤਨ ਦਰਬਾਰ ਵੀ ਸਜਾਇਆ ਗਿਆ। ਮੁੱਖ ਸੇਵਾਦਾਰ ਗੁਰਪ੍ਰੀਤ ਸਿੰਘ, ਕਵਲਜੀਤ ਸਿੰਘ, ਜਸਵੰਤ ਸਿੰਘ, ਵਿਕਰਮਜੀਤ ਸਿੰਘ, ਮਿਹਰਜੀਤ ਸਿੰਘ, ਜੈਦੀਪ ਸਿੰਘ, ਮਨਜਿੰਦਰ ਸਿੰਘ, ਬੱਗਾ ਸਿੰਘ ਪ੍ਰਧਾਨ ਗੁਰਦੁਆਰਾ ਕਮੇਟੀ, ਬਲਦੇਵ ਸਿੰਘ, ਦਿਲਬਾਗ ਸਿੰਘ, ਸਾਬੀ ਸਿੰਘ ਬਿਆਸਵਾਲਾ। ਪੱਤਰਕਾਰ ਸਾਹਿਬ ਸਿੰਘ ਦੇ ਨਾਲ ਸਿਮਰਨ ਮੱਟੂ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਗੁਰੂ ਰਾਮਦਾਸ ਨਗਰ ਦੇ ਨਿਵਾਸੀ, amritsar ਨਿਵਾਸੀਆਂ ਵੱਲੋਂ, ਨਿਊ ਗੋਲਡਨ ਐਵਨਿਊ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਨਗਰ ਕੀਰਤਨ ਕੱਢਿਆ ਗਿਆ ਆ, ਜਿਹਨੂੰ ਬਹੁਤ ਸੋਹਣਾ ਸਾਰਿਆਂ ਨੇ ਸਹਿਯੋਗ ਦਿੱਤਾ ਆ ਤੇ ਜੋ ਲੰਗਰ ਦੀ ਸੇਵਾ ਕੀਤੀ ਗਈ ਹੈ। ਗੁਰਪੁਰਬ ਦੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਨਿਊ ਗੋਲਡਨ ਐਵਨਿਊ ਤੋਂ ਲੈ ਕੇ ਰਾਮਪੁਰਾ ਥਾਣੀ ਆ ਗਏ, ਫਿਰ ਨਿਊ ਗੋਲਡਨ ਐਵਨਿਊ ਮੇਨ ਥਾਣੀ ਆ ਗਏ ਤੇ ਗੁਰਦੁਆਰਾ ਸਮਾਪਤੀ ਹੈ ਜੀ, ਗੁਰਦੁਆਰਾ ਸੰਤ ਸਾਹਿਬ ਸਾਹਿਬ ਤੋਂ ਜੀ।
ਯੂਥ ਨੂੰ ਕੀ ਮੈਸੇਜ ਚਾਹੁੰਦੇ ਹੋ?
ਯੂਥ ਨੂੰ ਵੈਸੇ ਇਹੀ ਹੈ ਵੀ ਗੁਰੂ ਗੋਬਿੰਦ ਸਿੰਘ ਦੀ ਸਿੱਖਿਆ ਨੂੰ ਚੱਲਣ ਤੇ ਗੁਰਸਿੱਖੀ ਧਾਰਨ ਕਰਨ, ਨਾਮ ਜਪਣ, ਵੰਡ ਛਕਣ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
khalsa, ਵਾਹਿਗੁਰੂ ਜੀ ਕੀ ਫਤਿਹ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮਚੰਦਾ, ਤੂੰ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਵਾਹਿਗੁਰੂ ਜੀ ਦੀ ਮਿਹਰ ਨਾਲ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਪ੍ਰਕਾਸ਼ ਉਤਸਵ ਤੇ ਸਮੂਹ ਨਗਰ ਨਿਵਾਸੀਆਂ ਨਿਊ ਗੋਲਡਨ ਐਵਨਿਊ ਵੱਲੋਂ ਨਗਰ ਕੀਰਤਨ ਦਾ ਆਯੋਜਨ ਕੀਤਾ ਗਿਆ ਤੇ ਉਹਨਾਂ ਦਾ ਸਵਾਗਤ ਕੀਤਾ ਗਿਆ। ਵਾਹਿਗੁਰੂ ਜੀ ਸਾਨੂੰ ਅੱਗੇ ਵੀ ਇਹ ਸੇਵਾ ਬਖਸ਼ਣ, ਅਸੀਂ ਕਰਦੇ ਹਾਂ, ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰੂ ਗੋਬਿੰਦ ਸਿੰਘ ਦਾ ਬਰਥਡੇ ਆ।
ਸਭ ਨੂੰ ਬਹੁਤ ਬਹੁਤ ਵਧਾਈਆਂ।
ਸਾਨੂੰ ਬਹੁਤ ਵਧਾਈਆਂ।
ਬੋਲੇ
ਸੋਨਿਹਾ।
khalsa ਵਾਹਿਗੁਰੂ ਜੀ ਕੀ
ਆਗੀ।
ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ, ਨਗਰ ਨਿਵਾਸੀਆਂ ਨੂੰ, ਰਾਮਦਾਸ ਦੀ ਧਰਤੀ ਨੂੰ ਮਹਾਰਾਜ ਵਾਹਿਗੁਰੂ ਜੀ ਸਭ ਨੂੰ ਕਿਰ ਮਿਹਰਾਂ ਭਰਿਆ ਹੱਥ ਰੱਖਿਓ, ਕਿਰਪਾ ਰੱਖਿਓ। ਸਾਡੇ ਨਿੱਘਾ ਸਵਾਗਤ ਹੈ ਸਿਰ ਇਹਨਾਂ ਦਾ ਆਉਣ ਤੇ ਸਭ ਸੰਗਤਾਂ ਦਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਗੁਰਦੁਆਰਾ ਸੰਸਾਰ ਤੋਂ ਗਿਆ ਵਾ ਜੋ ਜੋੜਾ ਫਾਟਕ, ਰਾਮ ਤਲਾਈ ਤੇ ਆ ਨਿਹਾਲਾ ਸਵੀਟ ਦੇ ਲਾਗੋਂ ਦੀ ਹੁੰਦਾ ਆ, ਸਰਦਾਰ ਬਲਦੇਵ ਸਿੰਘ ਦੇ ਹਵੇਲੀ ਚ ਪਹੁੰਚਿਆ ਵਾ। ਤੇ ਸਮੂਹ ਸੰਗਤਾਂ ਨੂੰ ਬੇਨਤੀ ਆ ਕਿ ਇੱਥੇ ਹੁੰਮ ਹੁਮਾ ਕੇ ਤੇ ਲੰਗਰ ਛਕੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਕੀ ਚੀਜ਼ ਦਾ ਲੰਗਰ ਲਗਾਇਆ ਗਿਆ ਤੁਹਾਡੇ ਵੱਲੋਂ?
ਇਹ ਲੰਗਰ ਬ੍ਰੈਡ ਪਕੌੜੇ, ਚਾਹ ਪਕੌੜੇ, ਬ੍ਰੈਡ ਪਕੌੜੇ, ਸਾਰਾ ਆਦਿਕ ਦਾ ਲੰਗਰ ਲਾਇਆ ਗਿਆ।
ਇਸ ਤਰ੍ਹਾਂ ਦੇ ਉਪਰਾਲੇ ਕਰਕੇ ਤੁਹਾਡੇ ਮਨ ਨੂੰ ਕਿੰਨੀ ਕੁ ਸੰਤੁਸ਼ਟੀ ਮਿਲਦੀ?
ਬਹੁਤ ਜ਼ਿਆਦਾ ਸੰਤੁਸ਼ਟੀ ਮਿਲੀ ਆ ਤੇ ਇਸ ਕਰਕੇ ਮੈਂ ਸਾਰੇ ਵੀਰਾਂ, ਭਰਾਵਾਂ, ਭੈਣਾਂ ਨੂੰ ਬੇਨਤੀ ਕਰਦਾ ਵਾਂ ਕਿ ਵੱਧ ਤੋਂ ਵੱਧ ਉਤਸ਼ਾਹ ਕਰੋ ਤੇ ਅੱਗੇ ਤੋਂ ਵੀ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਅੱਗੇ ਤੋਂ ਵੀ ਇਹ ਲੰਗਰ ਜਿਹੜੇ ਲੱਗਦੇ ਰਹਿਣ ਤੇ ਸਿੰਘ ਛਕਦੇ ਰਹਿਣ ਤੇ ਵਡਿਆਈਆਂ ਬਣੀਆਂ ਰਹਿਣ, ਤੇ ਗੁਰੂ ਘਰ ਨਾਲ ਜੁੜੇ ਰਹਿਣ।
ਗੁਰੂ ਘਰ ਨਾਲ ਜੁੜੇ ਰਹਿਣ।
ਤੇ ਯੂਥ ਨੂੰ ਇਹ ਬੇਨਤੀ ਕਰਦਾ ਵਾਂ ਕਿ ਯੂਥ ਅੰਮ੍ਰਿਤ ਛਕੇ ਤੇ ਗੁਰੂ ਘਰ ਨਾਲ ਜੁੜੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ।